ਇਸ ਵੀਡੀਓ ਦੇ ਵਿੱਚ ਦੋਸਤੋ, ਅੱਜ ਆਪਾਂ ਤੁਹਾਨੂੰ 4 ਮਹੀਨਿਆਂ ਦੀ ਗੱਭਣ ਚੈੱਕ ਪਾਸ, ਬੜੀ ਖੁੱਲੀ ਬਾਡੀ ਦੀ, ਚੰਗੀ ਮਜ਼ਬੂਤ ਤੇ ਸੋਹਣੇ ਪ੍ਰਿੰਟ ਡਿਜ਼ਾਈਨ ਵਾਲੀ ਮਾਰਵਾੜੀ ablakh ਘੋੜੀ ਦਿਖਾਉਣੀ ਆ। ਘੋੜੀ ਦੀਆਂ ਪਹਿਲਾਂ ਤੁਸੀਂ ਬਣਤਰਾਂ ਚੈੱਕ ਕਰੋ, ਮਜ਼ਬੂਤੀ ਬਹੁਤ ਜ਼ਿਆਦਾ ਆ ਤੇ ਬੈੱਡ ਬਾਡੀ ਦੀ ਬਹੁਤ ਜ਼ਿਆਦਾ ਖੁੱਲੀ ਆ। ਸੁੰਬ ਸੰਬ ਬੜਾ ਹੈਵੀ ਲੱਗਿਆ ਗਾ ਘੋੜੀ ਦੇ। ਪ੍ਰਿੰਟ ਦੋਨੇ ਪਾਸਿਆਂ ਤੋਂ ਘੋੜੀ ਦਾ ਇੱਕੋ ਜਿਹਾ ਗਾ ablakh ਦਾ। ਆਮ ਆਪਾਂ ਦੇਖਦੇ ਹਾਂ ਡਿਜ਼ਾਈਨ ਥੋੜਾ ਜਿਹਾ ਇੱਕ ਪਾਸੇ ਘੱਟ ਹੁੰਦਾ, ਇੱਕ ਪਾਸੇ ਵੱਧ ਹੁੰਦਾ, ਇਹਦਾ ਦੋਨਾਂ ਪਾਸਿਓਂ ਇੱਕੋ ਜਿਹਾ ਸੇਮ ਡਿਜ਼ਾਈਨ ਪ੍ਰਿੰਟ ਆ। 7 ਸਾਲ ਘੋੜੀ ਦੀ ਉਮਰ ਆ, ਕੱਦ ਇਹਦਾ 61 ਇੰਚ ਆ ਦੋਸਤੋ। ਮੱਥੇ ਤੇ ਬਹੁਤ ਸੋਹਣਾ ਬਲੇਜ ਆ ਇਹਦੇ। ਤੇ ਹੁਣ ਇਹਦਾ ਤੁਸੀਂ ਤੋਰਾ ਤਾਰਾ ਚੈੱਕ ਕਰੋ। ਘੋੜੀ ਸਵਾਰੀ ਦੇ ਹੱਕ ਨੂੰ ਬਹੁਤ ਜ਼ਿਆਦਾ ਕਾਇਮ ਆ, ਸੋਹਣਾ ਸਾਫ਼ ਰੇਵੀਆ ਤੁਰਦੀ ਆ। ਆਪ ਇਹ ਹੈਗੀ ਹੈਗੀ ਰਾਮਪੁਰਾ ਮੱਠ ਲਾਈਨ ਦੀ ਘੋੜੀ, ਰਾਮਪੁਰ ਮੱਠ ਲਾਈਨ ਦੀ ਘੋੜੀ ਆ ਦੋਸਤੋ, ਤੇ chandertej ਘੋੜੇ ਦੀ ਬੱਚੀ ਆ। ਤੇ 4 ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ ਆ ਕਾਲੇ ਕਾਂਟੇ ਦੇ ਪੋਤੇ ਤੋਂ। ਕਾਲੇ ਕਾਂਟੇ ਦਾ ਅੱਗੇ ਬੱਚਾ ਆ ਗਿਆ ਸਮਰਾਟ, ਤੇ ਸਮਰਾਟ ਦਾ ਅੱਗੇ ਬੱਚਾ ਆ ਗਿਆ ashav samrat। Ashav samrat ਘੋੜੇ ਤੋਂ ਇਹ 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਦੋਸਤੋ। ਘੋੜੀ ਬਣਤਰਾਂ ਦੀ ਚੰਗੀ ਆ, ਭੌਰੀਆਂ ਭੂਰੀਆਂ ਦੀ ਸਾਫ਼ ਆ ਗਈ। ਤੇ ਬਾਕੀ ਸਵਾਰੀ ਦਾ ਤਾਂ ਤੁਸੀਂ ਤੋਰਾ ਤੂਰਾ ਚੈੱਕ ਕਰ ਹੀ ਲਿਆ, ਘੋੜੀ ਸੋਹਣਾ ਤੁਰਦੀ ਆ, ਡਿਜ਼ਾਈਨ ਵੀ ਸੋਹਣਾ ਗਾ, ਕਿਸੇ ਪਾਸਿਓਂ ਘੋੜੀ ਮਾਰ ਨਹੀਂ ਖਾਂਦੀ। ਉਮਰ ਵੀ ਇਹਦੀ ਹਿਸਾਬ ਸਿਰ ਦੀ ਆ, ਨਵਾਂ ਹਾਣ ਆ ਦੋਸਤੋ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗੀ ablakh ਘੋੜੀ ਸੋਹਣੇ ਪ੍ਰਿੰਟ ਡਿਜ਼ਾਈਨ ਵਾਲੀ ਗੱਭਣ ਚੈੱਕ ਪਾਸ ਖਰੀਦਣਾ ਚਾਹੁੰਦਾ ਗਾ, ਤੇ ਘੋੜਾ ਸੋਹਣਾ ਬਹੁਤ ਜ਼ਿਆਦਾ ਆ ਜੀਹਤੋਂ ਇਹ ਗੱਭਣ ਆ ਗਈ। ਸੋ ਬਰੀਡਿੰਗ ਦੇ ਹੱਕ ਨੂੰ ਵੀ ਘੋੜੀ ਚੰਗੀ ਆ, ਪਹਿਲਾਂ ਵੀ ਇਹਨੇ ਜਿਹੜੇ ਬੱਚੇ ਦਿੱਤੇ ਆ ਸੋਹਣੇ ਦਿੱਤੇ ਵੇ ਆ। ਤੇ ਕਾਲ ਕਰ ਲਿਓ ਜਿਹੜਾ ਵੀ ਬੰਦਾ ਚੰਗੀ ablakh ਘੋੜੀ ਸੋਹਣੇ ਡਿਜ਼ਾਈਨ ਵਾਲੀ ਖਰੀਦਣਾ ਚਾਹੁੰਦਾ ਹੋਇਆ। ਐਡਰੈਸ ਨੋਟ ਕਰ ਲਓ। ਤੇ ਨਾਂ ਗਾ ਬਾਈ ਦਾ ਓਨਰ ਦਾ amandeep singh, ਪਿੰਡ tajpur, raikot ਦੇ ਬਿਲਕੁਲ ਨਾਲ ਲੱਗਵਾਂ ਪਿੰਡ ਆਗਾ, 4-5 ਕਿਲੋਮੀਟਰ ਤੇ। ਤੇ ਨੰਬਰ ਬਾਈ ਅਮਨਦੀਪ ਦਾ ਨੋਟ ਕਰ ਲਓ, 99153 15091। ਇਸ ਨੰਬਰ ਤੇ ਗੱਲਬਾਤ ਕਰਕੇ ਤੁਸੀਂ ਬਾਈ ਦੇ ਘਰੇ ਜਾ ਕੇ ਘੋੜੀ ਦੇਖ ਕੇ ਚੰਗੀ ਸਵਾਰੀ ਸਵੂਰੀ ਕਰਕੇ ਬਹਿ ਕੇ ਜਮਾਂ ਤਸੱਲੀ ਨਾਲ ਖਰੀਦ ਸਕਦੇ ਹੋ। ਤੇ ਗੱਭਣ ਚੈੱਕ ਪਾਸ ਸੋਹਣੇ ਡਿਜ਼ਾਈਨ ਵਾਲੀਆਂ ablakh ਘੋੜੀਆਂ ਆਮ ਤੌਰ ਤੇ ਘੱਟ ਹੀ ਨਿਕਲਦੀਆਂ ਨੇ। ਬਾਕੀ ਲਾਈਨ ਚੰਗੀ ਆ, ਸੋਹਣੇ ਘੋੜੇ ਤੋਂ ਗੱਭਣ ਆ ਦੋਸਤੋ। ਤੇ ਫੋਨ ਲਾ ਲਿਓ ਬਾਈ ਅਮਨਦੀਪ ਨੂੰ, tajpur ਪਿੰਡ ਵਾਲੇ ਨੂੰ। ਘੋੜੀ ਚੰਗੀ ਆ, ਵੈਸੇ ਵੀ ਸੁਭਾਅ ਦੀ ਵੀ ਸਾਊ ਸ਼ਰੀਫ ਆ। ਤੇ ਬਾਕੀ ਰੰਗ ਆ ਜਿਹੜਾ ਪਿਓਰ ਜੈਡ ਬਲੈਕ ਆ, ਜੈਡ ਬਲੈਕ ਪਿਓਰ ਪੱਕਾ ਕਾਲਾ ਰੰਗ ਆ, ਤੇ ਉਹਦੇ ਵਿੱਚ ਪ੍ਰਿੰਟ ਆ ਜਿਹੜਾ ਘੋੜੀ ਦਾ ਬਹੁਤ ਜ਼ਿਆਦਾ ਸੋਹਣਾ। ਸੋ ਫੋਨ ਲਾ ਲਿਓ ਬਾਈ ਅਮਨਦੀਪ ਨੂੰ, ਪਿੰਡ tajpur ਪਿੰਡ ਵਾਲੇ ਨੂੰ। ਤੇ ਬਾਡੀ ਬਣਤਰ ਤਾਂ ਤੁਸੀਂ ਘੋੜੀ ਦੀ ਦੇਖ ਹੀ ਲਈ, ਮਜ਼ਬੂਤ ਬਹੁਤ ਜ਼ਿਆਦਾ ਆ, ਚੰਗੇ ਸੋਹਣੇ ਬੱਚੇ ਦਿੰਦੀ ਆ। ਕਾਲ ਕਰ ਲਿਓ ਜਿਹਨੇ ਘੋੜੀ ਖਰੀਦਣੀ ਹੋਈ। ਰੇਟ ਦੀ ਗੱਲਬਾਤ ਆ ਜਿਹੜੀ ਤੁਹਾਡੇ ਨਾਲ ਫੋਨ ਤੇ ਹੋਊ।